ਵਾਈਟ ਹਾਊਸ ਦੇ ਵਿੱਚ ਜਿਵੇਂ ਹੀ ਪਹਿਲੇ ਦਿਨ ਅਮਰੀਕਾ ਦੇ ਰਾਸ਼ਟਰਪਤੀ ਸਹੁੰ ਚੁੱਕਦੇ ਨੇ, ਪੂਰੇ ਯੂਰਪ ਦੇ ਵਿੱਚ ਜਿਹੜੀ ਟੈਨਸ਼ਨ ਸੀ ਉਸ ਸਮੇਂ ਸਿਖਰਾਂ ਦੇ ਉੱਪਰ ਪਹੁੰਚ ਗਈ ਸੀ। European Union ਨੂੰ ਹੁਣ ਇਹ ਟੈਨਸ਼ਨ ਹੈ ਕਿ ਅਮਰੀਕਾ ਦੀ ਜਿਹੜੀ ਵਿਦੇਸ਼ ਨੀਤੀ ਹੈ ਹੁਣ ਪੂਰੀ ਤਰ੍ਹਾਂ ਦੇ ਨਾਲ ਬਦਲ ਚੁੱਕੀ ਹੈ। ਅਮਰੀਕਾ ਦੀ ਜਿਹੜੀ ਵਰਤਮਾਨ ਦੀ ਸਰਕਾਰ ਹੈ, ਉਸ ਦੀ ਜਿਹੜੀ ਹੁਣ ਪ੍ਰਾਇਓਰਟੀ ਹੈ ਉਹ ਯੂਕਰੇਨ ਦੀ ਸੁਰੱਖਿਆ ਨਹੀਂ ਹੈ। ਇਹੀ ਕਾਰਨ ਹੈ ਕਿ ਯੂਰਪ ਦੇ ਕਈ ਵੱਡੇ ਨੇਤਾ ਟਰੰਪ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਪਹੁੰਚੇ ਹੀ ਨਹੀਂ। ਹੁਣ ਪੂਰੇ ਦਾ ਪੂਰਾ European Union ਇਹ ਚੀਜ਼ ਸਮਝ ਚੁੱਕਿਆ ਹੈ ਕਿ ਅਮਰੀਕਾ ਦੀ ਮਦਦ ਤੋਂ ਬਿਨਾਂ ਅਸੀਂ ਯੂਕਰੇਨ ਅਤੇ ਜਿਹੜੀ ਰੂਸ ਦੀ ਜੰਗ ਚੱਲ ਰਹੀ ਹੈ ਉਸ ਦੇ ਵਿੱਚ ਯੂਕਰੇਨ ਦੀ ਮਦਦ ਕਿਵੇਂ ਕਰਨੀ ਹੈ, ਇਸ ਦੇ ਉੱਪਰ ਕੰਮ ਕਰ ਰਿਹਾ ਹੈ। ਹੁਣ ਇਸ ਦੇ ਨਾਲ ਹੀ ਯੂਰਪ ਹੁਣ ਇਹ ਚੀਜ਼ ਵੀ ਤੈਅ ਕਰ ਰਿਹਾ ਹੈ ਕਿ ਉਹਨਾਂ ਨੂੰ ਹੀ ਆਪਣੀ ਸੁਰੱਖਿਆ ਕਰਨੀ ਪੈਣੀ ਹੈ ਬਿਨਾਂ ਅਮਰੀਕਨ ਮਦਦ ਤੋਂ, ਤੇ ਉਹ ਆਪਣੇ ਆਪ ਨੂੰ ਇਸ ਚੀਜ਼ ਦੇ ਲਈ ਵੀ ਤਿਆਰ ਕਰ ਰਹੇ ਨੇ। ਹੁਣ ਸਵਾਲ ਇਹੀ ਉੱਠ ਰਿਹਾ ਹੈ ਬਾਰ-ਬਾਰ ਕਿ ਟਰੰਪ ਦੇ ਰਾਜ ਦੇ ਦੌਰਾਨ ਕੀ NATO ਦਾ ਅੰਤ ਹੋ ਜਾਵੇਗਾ, NATO ਖਤਮ ਹੋ ਜਾਵੇਗੀ, ਜਾਂ ਫਿਰ ਯੂਰਪ ਅਤੇ ਰੂਸ ਦੇ ਵਿੱਚ ਨਵੀਂ ਜੰਗ ਫਿਰ ਤੋਂ ਨਵੇਂ ਜ਼ੋਰ ਦੇ ਨਾਲ ਛਿੜ ਪਵੇਗੀ। ਕਿਸੇ ਵੀ ਦੇਸ਼ ਦੀ ਵਿਦੇਸ਼ ਨੀਤੀ ਨੂੰ ਬਦਲਣ ਦੇ ਵਿੱਚ ਕਈ ਸਾਰੇ ਦਹਾਕੇ ਲੰਘ ਜਾਂਦੇ ਨੇ, ਪਰ ਟਰੰਪ ਦੀ ਜਿਵੇਂ ਹੀ ਵਾਪਸੀ ਹੋਈ ਹੈ ਤਾਂ ਵਿਦੇਸ਼ ਨੀਤੀ ਦੇ ਵਿੱਚ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਪਰਿਵਰਤਨ ਦਿਖਣ ਲੱਗੇ ਨੇ। ਚਾਹੇ ਟਰੰਪ ਦੀ ਵਿਦੇਸ਼ ਨੀਤੀ ਨੂੰ ਜ਼ਮੀਨੀ ਪੱਧਰ ਦੇ ਉੱਪਰ ਲਾਗੂ ਹੋਣ ਲਈ ਹਜੇ ਟਾਈਮ ਲੱਗੇ, ਪਰ ਉਸਨੇ ਇਸ ਦੇ ਉੱਪਰ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਟਰੰਪ ਦੀ ਵਿਦੇਸ਼ ਨੀਤੀ ਕਿਹੋ ਜਿਹੀ ਹੋਵੇਗੀ, ਇਸ ਚੀਜ਼ ਦਾ ਥੋੜਾ ਜਿਹਾ ਅੰਦੇਸ਼ਾ ਤਾਂ ਟਰੰਪ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਹੀ ਪਤਾ ਲੱਗ ਗਿਆ ਸੀ, ਕਿਉਂਕਿ ਯੂਰਪ ਦੇ ਜਿੰਨੇ ਵੀ ਵੱਡੇ ਵੱਡੇ ਨੇਤਾ ਸਨ ਉਹਨਾਂ ਨੂੰ ਇਨਵਾਈਟ ਹੀ ਨਹੀਂ ਕੀਤਾ ਗਿਆ ਸੀ ਟਰੰਪ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ। ਬ੍ਰਿਟੇਨ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੂੰ ਵੀ ਇਨਵੀਟੇਸ਼ਨ ਨਹੀਂ ਭੇਜਿਆ ਗਿਆ ਸੀ ਟਰੰਪ ਦੇ ਸਹੁੰ ਚੁੱਕ ਸਮਾਗਮ ਦਾ। ਜਰਮਨੀ ਦੇ ਚਾਂਸਲਰ ਓਲਾਫ ਚੋਸਲਰ ਨੂੰ ਵੀ ਨਹੀਂ ਬੁਲਾਇਆ ਗਿਆ। ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਨੂੰ ਵੀ ਨਹੀਂ ਬੁਲਾਇਆ ਗਿਆ ਟਰੰਪ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ। ਇੱਥੋਂ ਤੱਕ ਕਿ European Union ਦੇ ਮੁਖੀ ਨੂੰ ਵੀ ਨਹੀਂ ਬੁਲਾਇਆ ਗਿਆ ਇਸ ਸਮਾਰੋਹ ਦੇ ਵਿੱਚ। ਪੋਲੈਂਡ ਦੇ ਰਾਸ਼ਟਰਪਤੀ ਆਂਦਰਸ ਟੂਡਾ ਵੀ ਟਰੰਪ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਨਜ਼ਰ ਨਹੀਂ ਆਏ। ਇੱਥੋਂ ਤੱਕ ਕਿ ਜਿਹੜਾ NATO ਦਾ ਹੈੱਡ ਹੈ ਉਸ ਨੂੰ ਵੀ ਨਹੀਂ ਬੁਲਾਇਆ ਗਿਆ ਅਮਰੀਕਨ ਰਾਸ਼ਟਰਪਤੀ ਡੋਨਲਡ ਟਰੰਪ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ। ਸਾਰਾ ਯੂਰਪ ਇਸ ਕਰਕੇ ਵੀ ਡੋਨਲਡ ਟਰੰਪ ਦੇ ਨਾਲ ਨਾਰਾਜ਼ ਹੈ ਕਿਉਂਕਿ ਡੋਨਲਡ ਟਰੰਪ ਹੁਣ ਯੂਕਰੇਨ ਦੀ ਜਿਹੜੀ ਸੁਰੱਖਿਆ ਹੈ ਉਸ ਨੂੰ ਪ੍ਰਾਇਓਰਟੀ ਨਹੀਂ ਦੇ ਰਹੇ, ਤੇ ਯੂਰਪ ਅਤੇ ਅਮਰੀਕਾ ਦੇ ਵਿਚਾਲੇ ਜਿਹੜਾ ਇਹ ਪਾੜਾ ਪੈ ਗਿਆ ਹੈ ਇਹ ਦਿਨ ਪ ਦਿਨ ਹੁਣ ਵੱਧਦਾ ਹੀ ਜਾ ਰਿਹਾ ਹੈ। ਟਰੰਪ ਦੇ ਸਹੁੰ ਚੁੱਕਣ ਦੌਰਾਨ ਹੀ ਫਰਾਂਸ ਦੇ ਰਾਸ਼ਟਰਪਤੀ ਦਾ ਇੱਕ ਬਿਆਨ ਇਹ ਚੀਜ਼ ਦੀ ਤਸਦੀਕ ਕਰ ਦਿੰਦਾ ਹੈ। ਜਿਵੇਂ ਹੀ ਟਰੰਪ ਨੇ ਸਹੁੰ ਚੁੱਕੀ ਤਾਂ ਰਾਸ਼ਟਰਪਤੀ ਜਿਹੜੇ ਫਰਾਂਸ ਦੇ ਸਨ ਉਹਨਾਂ ਦਾ ਬਿਆਨ ਆਇਆ ਕਿ ਟਰੰਪ ਦੀ ਵਾਪਸੀ ਦੇ ਨਾਲ ਯੂਰਪ ਦਾ ਜਿਹੜਾ ਹੁਣ ਸੁਰੱਖਿਆ ਕਵਰ ਹੈ ਉਹ ਇੰਨਾ ਜ਼ਿਆਦਾ ਮਜ਼ਬੂਤ ਨਹੀਂ ਰਿਹਾ। ਇਹ ਸਾਰੀਆਂ ਚੀਜ਼ਾਂ ਦੇ ਪਿੱਛੇ ਦਾ ਇੱਕ ਕਾਰਨ ਹੈ, ਯੂਕਰੇਨ ਨੂੰ ਸੁਰੱਖਿਆ ਦੇਣ ਤੋਂ ਅਮਰੀਕਾ ਨੇ ਹੁਣ ਆਪਣੇ ਹੱਥ ਪਿੱਛੇ ਖਿੱਚ ਲਏ ਨੇ। ਟਰੰਪ ਨੇ ਸਾਫ਼-ਸਾਫ਼ ਕਹਿ ਦਿੱਤਾ ਹੈ ਕਿ ਉਹ ਦੂਜਿਆਂ ਦੇ ਲਈ ਨਹੀਂ ਬਲਕਿ ਗ੍ਰੇਟ ਅਮਰੀਕਾ ਅਗੇਨ ਦੀ ਜੰਗ ਲੜਨ ਆਏ ਨੇ। ਇਹੀ ਸਭ ਕਾਰਨਾਂ ਕਰਕੇ ਯੂਰਪ ਦੇ ਉੱਪਰ ਹੁਣ ਖਤਰਿਆਂ ਦੇ ਸੰਘਣੇ ਬੱਦਲ ਛਾ ਗਏ ਨੇ। ਟਰੰਪ ਪਹਿਲਾਂ ਵੀ ਲੰਬੇ ਸਮੇਂ ਤੋਂ NATO ਦੀ ਭੂਮਿਕਾ ਦੇ ਉੱਪਰ ਅਕਸਰ ਹੀ ਸਵਾਲ ਚੁੱਕਦਾ ਰਿਹਾ ਹੈ। NATO ਦੂਜੇ ਵਿਸ਼ਵ ਯੁੱਧ ਤੋਂ ਬਾਅਦ ਸੁਰੱਖਿਆ ਦੀ ਗਾਰੰਟੀ ਦਾ ਇੱਕ ਕਾਰਡ ਬਣ ਗਿਆ ਸੀ ਹਰ ਇੱਕ ਦੇਸ਼ ਦੇ ਲਈ। ਮਤਲਬ ਕਿ ਤੁਸੀਂ NATO ਦੇ ਵਿੱਚ ਸ਼ਾਮਲ ਹੋ ਜਾਓ ਤੇ ਕੋਈ ਵੀ ਦੇਸ਼ ਤੁਹਾਡੇ ਵੱਲ ਅੱਖ ਚੱਕ ਕੇ ਵੀ ਨਹੀਂ ਦੇਖੇਗਾ। NATO ਦੇ ਵਿੱਚ ਤਕਰੀਬਨ ਤੀਹ ਦੇਸ਼ ਨੇ ਤੇ ਡੋਨਲਡ ਟਰੰਪ ਨੇ ਆਪਣੇ ਪ੍ਰਚਾਰ ਦੌਰਾਨ ਹੀ ਕਿਹਾ ਸੀ ਕਿ ਜੇਕਰ ਬਾਕੀ ਦੇ ਦੇਸ਼ ਵੀ ਆਪਣੀ ਜੀਡੀਪੀ ਦਾ ਦੋ ਪਰਸੈਂਟ ਤੋਂ ਜ਼ਿਆਦਾ ਹਿੱਸਾ NATO ਦੇ ਫੰਡ ਦੇ ਵਿੱਚ ਨਹੀਂ ਪਾਉਣਗੇ ਤਾਂ ਅਮਰੀਕਾ ਵੀ ਆਪਣੇ ਹੱਥ ਪਿੱਛੇ ਖਿੱਚ ਲਵੇਗਾ NATO ਤੋਂ। ਡੋਨਲਡ ਟਰੰਪ ਨੇ ਉਸ ਸਮੇਂ ਹੀ ਕਿਹਾ ਸੀ ਕਿ ਅਮਰੀਕਾ ਆਪਣੇ ਖਰਚੇ ਦੇ ਉੱਪਰ ਇਹਨਾਂ ਦੇਸ਼ਾਂ ਨੂੰ ਸੁਰੱਖਿਆ ਨਹੀਂ ਦੇਵੇਗਾ। ਉਹਨਾਂ ਦਾ ਕਹਿਣਾ ਹੈ ਕਿ ਹਰ ਇੱਕ NATO ਦੇਸ਼ ਨੂੰ ਆਪਣੀ ਜੀਡੀਪੀ ਦਾ ਦੋ ਪਰਸੈਂਟ ਦਾ ਜਿਹੜਾ ਖਰਚਾ ਹੈ, ਦੋ ਪਰਸੈਂਟ ਦਾ ਜਿਹੜਾ ਬਜਟ ਹੈ ਉਹ NATO ਦੇ ਵਿੱਚ ਦੇਣਾ ਪਵੇਗਾ। ਹੁਣ ਤੱਕ ਜਿਹੜਾ NATO ਦਾ ਡਿਫੈਂਸ ਬਜਟ ਹੈ ਉਹਦੇ ਵਿੱਚ ਆਪਣੀ ਜੀਡੀਪੀ ਦਾ ਅਮਰੀਕਾ ਤਿੰਨ ਪੁਆਇੰਟ ਛੇ ਪਰਸੈਂਟ ਹਿੱਸਾ ਪਾਉਂਦਾ ਹੈ, ਦੋ ਪੁਆਇੰਟ ਦੋ ਪਰਸੈਂਟ ਆਪਣੀ ਜੀਡੀਪੀ ਦਾ ਹਿੱਸਾ ਪਾਉਂਦਾ ਹੈ ਗ੍ਰੀਸ, ਦੋ ਪੁਆਇੰਟ ਚੌਦਾਂ ਪਰਸੈਂਟ ਹਿੱਸਾ ਪਾਉਂਦਾ ਹੈ ਐਸਟੋਨੀਆ, ਦੋ ਪੁਆਇੰਟ ਦਸ ਪਰਸੈਂਟ ਹਿੱਸਾ ਪਾਉਂਦਾ ਹੈ ਯੂਨਾਈਟਿਡ ਕਿੰਗਡਮ ਤੇ ਦੋ ਪਰਸੈਂਟ ਦੇ ਨਾਲ ਹਿੱਸਾ ਪਾਉਂਦਾ ਹੈ ਪੋਲੈਂਡ। ਇੰਨੇ ਦੇਸ਼ ਹੀ ਨੇ ਜਿਹੜੇ ਹਜੇ ਤੱਕ ਇਹ ਸ਼ਰਤ ਪੂਰੀ ਕਰ ਰਹੇ ਨੇ ਡੋਨਲਡ ਟਰੰਪ ਦੀ। ਫਰਾਂਸ NATO ਦੇ ਡਿਫੈਂਸ ਬਜਟ ਦੇ ਵਿੱਚ ਆਪਣਾ ਹਜੇ ਤੱਕ ਹਿੱਸਾ ਦੇ ਰਿਹਾ ਹੈ ਇੱਕ ਪੁਆਇੰਟ ਅੱਠ ਪਰਸੈਂਟ, ਜਰਮਨੀ ਆਪਣੀ ਜੀਡੀਪੀ ਦਾ ਹਿੱਸਾ ਦੇ ਰਿਹਾ ਹੈ ਇੱਕ ਪੁਆਇੰਟ ਦੋ ਪਰਸੈਂਟ ਤੇ ਬਾਕੀ ਦੇ ਪੱਚੀ ਦੇਸ਼ ਇੱਕ ਪਰਸੈਂਟ ਤੋਂ ਵੀ ਘੱਟ ਹਿੱਸਾ ਦੇ ਰਹੇ ਨੇ NATO ਦੇ ਡਿਫੈਂਸ ਬਜਟ ਦੇ ਵਿੱਚ। ਪੂਰੇ ਯੂਰਪ ਨੇ ਰੂਸ ਦੇ ਨਾਲ ਜੰਗ ਲੜਨ ਦੀ ਆਪਣੀ ਤਿਆਰੀ ਸ਼ੁਰੂ ਕਰ ਦਿੱਤੀ ਹੈ, ਉਹ ਵੀ ਅਮਰੀਕਾ ਦੇ ਸਹਿਯੋਗ ਤੋਂ ਬਿਨਾਂ। ਹੁਣ ਸਾਰਾ ਯੂਰਪ ਰੂਸ ਨੂੰ ਯੂਕਰੇਨ ਦੇ ਨਾਲ ਜੰਗ ਦੇ ਉਲਝਾਉਣ ਦੇ ਵਿੱਚ ਹੀ ਲੱਗ ਗਿਆ ਹੈ। ਹੁਣ ਹਥਿਆਰ ਅਤੇ ਗੋਲਾ ਬਰੂਦ ਜਿੰਨਾ ਵੀ ਹੋਵੇਗਾ, ਉਹ ਸਾਰੇ ਯੂਰਪੀਅਨ ਦੇਸ਼ ਦੇਣਗੇ ਯੂਕਰੇਨ ਨੂੰ। ਅਮਰੀਕਾ ਤਾਂ ਆਪਣੇ ਹੱਥ ਪਿੱਛੇ ਨੂੰ ਖਿੱਚ ਚੁੱਕਿਆ ਹੈ। ਇਹ ਗੱਲ ਨੂੰ ਹੁਣ ਰੂਸ ਵੀ ਚੰਗੀ ਤਰ੍ਹਾਂ ਸਮਝ ਗਿਆ ਹੈ ਕਿ ਯੂਰਪ ਦੇ ਹਥਿਆਰਾਂ ਦੇ ਨਾਲ ਸਾਡਾ ਕੱਖ ਵੀ ਨਹੀਂ ਹੋਣਾ। ਟਰੰਪ ਦੇ ਵਾਪਸ ਆਉਣ ਦੇ ਨਾਲ ਰੂਸ ਨੂੰ ਤਾਂ ਪਲੱਸ ਪੁਆਇੰਟ ਮਿਲਿਆ ਹੈ ਤੇ ਯੂਰਪ ਨੂੰ ਨੈਗੇਟਿਵ ਪੁਆਇੰਟ ਹੀ ਮਿਲਿਆ ਹੈ। ਜਦੋਂ ਤੱਕ ਰੂਸ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਅਮਰੀਕਾ ਦੇ ਲਈ ਖਤਰਾ ਨਹੀਂ ਬਣਦਾ, ਉਦੋਂ ਤੱਕ ਡੋਨਲਡ ਟਰੰਪ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਐਕਸ਼ਨ ਰੂਸ ਦੇ ਖਿਲਾਫ ਨਹੀਂ ਲੈਣਗੇ। ਇਹ ਉਹਨਾਂ ਦੀ ਵਿਦੇਸ਼ ਨੀਤੀ ਦੇ ਵਿੱਚ ਤੇ ਉਹਨਾਂ ਦੇ ਬਿਆਨਾਂ ਦੇ ਵਿੱਚ ਵੀ ਸਾਫ਼-ਸਾਫ਼ ਝਲਕ ਰਿਹਾ ਹੈ। ਤੇ ਹੁਣ ਯੂਰਪੀਅਨ ਦੇਸ਼ ਆਪਣੇ ਆਪ ਨੂੰ ਕਿਵੇਂ ਸੁਰੱਖਿਆ ਦੇਣਗੇ, ਆਪਣਾ ਡਿਫੈਂਸ ਸਿਸਟਮ ਕਿਵੇਂ ਉੱਪਰ ਕਰਨਗੇ, ਇਹ ਉਹਨਾਂ ਦੇ ਉੱਪਰ ਹੈ। ਪਰ ਉਹਨਾਂ ਨੂੰ ਇਸ ਚੀਜ਼ ਦੀ ਚਿੰਤਾ ਹੁਣ ਪੈ ਚੁੱਕੀ ਹੈ, ਕਿਉਂਕਿ ਹਜੇ ਤੱਕ NATO ਦੇ ਵਿੱਚ ਹੋਣ ਕਰਕੇ ਕਿਸੇ ਵੀ ਯੂਰਪੀਅਨ ਦੇਸ਼ ਨੇ ਆਪਣੇ ਡਿਫੈਂਸ ਦੇ ਉੱਪਰ ਇੰਨਾ ਜ਼ਿਆਦਾ ਧਿਆਨ ਹੀ ਨਹੀਂ ਦਿੱਤਾ ਸੀ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿੱਦਾਂ ਦੀ ਵੀ ਕੋਈ ਵੀ ਪ੍ਰੋਬਲਮ ਹੋਵੇ, ਅਮਰੀਕਾ ਸਾਡੇ ਨਾਲ ਖੜਾ ਹੈ, ਉਹੀ ਸਾਰਾ ਕੁਝ ਦੇਖੇਗਾ। ਪਹਿਲਾਂ ਪੂਰੇ ਯੂਰਪ ਦੇ ਲਈ ਇਕੱਲਾ ਰੂਸ ਖਤਰਾ ਸੀ, ਹੁਣ ਇੱਕ ਤਰ੍ਹਾਂ ਦੇ ਨਾਲ ਪੂਰਾ ਯੂਰਪ ਟਰੰਪ ਨੂੰ ਵੀ ਇੱਕ ਖਤਰੇ ਵਾਂਗੂ ਹੀ ਸਮਝਣ ਲੱਗ ਗਿਆ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਟਰੰਪ ਦੇ ਕਾਰਜਕਾਲ ਦੇ ਦੌਰਾਨ ਕੀ NATO ਬਚੇਗਾ ਜਾਂ ਇਸ ਦੇ ਵੀ ਰੂਸ ਵਾਂਗੂ ਟੁਕੜੇ-ਟੁਕੜੇ ਹੋ ਜਾਣਗੇ? ਇਹ ਸੀ ਜਿਹੜਾ ਅਮਰੀਕਾ ਤੇ ਯੂਰਪ ਦੇ ਵਿਚਾਲੇ ਟੈਨਸ਼ਨ ਵਧੀ ਹੋਈ ਹੈ, ਉਹਨਾਂ ਦੇ ਪਿੱਛੇ ਕਾਰਨ ਕੀ ਨੇ? ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।